ਯਾ ਭੀਖ। ਦਿੱਲੀ ਤੋਂ ਥੋੜ੍ਹੀ ਦੂਰ ਪੀਰਾਨ ਕਲੀਅਰ ਪਿੰਡ ਵਿੱਚ ਭੀਖ ਜੀ ਚੰਗੇ ਕਮਾਈ ਵਾਲੇ ਮਹਾਤਮਾ ਹੋਏ ਨੇ। ਉਹਨਾਂ ਦਾ ਇੱਕ ਸ਼ਿਸ਼ ਇੱਕ ਦਿਨ ਦਿੱਲੀ ਦੇ ਬਾਜ਼ਾਰਾਂ ਵਿੱਚ ਮੁਰਸ਼ਦ ਦੇ ਇਸ਼ਕ ਦੀ ਮਸਤੀ ਵਿੱਚ "ਯਾ ਭੀਖ, ਯਾ ਭੀਖ" ਦੇ ਨਾਅਰੇ ਮਾਰਦਾ ਜਾ ਰਿਹਾ ਸੀ। ਕੋਲ ਦੀ ਇੱਕ ਕਾਜ਼ੀ ਲੰਘਿਆ, ਕਹਿਣ ਲੱਗਾ, "ਕਾਫ਼ਰਾ, ਕੀ ਬਕਦਾ ਹੈਂ? ਤੂੰ ਰੱਬ ਕਹਿ ਜਾਂ ਰਸੂਲ ਕਹਿ, ਇਹ ਭੀਖ ਕੀ?" ਫਿਰ ਪੁੱਛਿਆ, "ਤੇਰਾ ਨਾਂ ਕੀ ਹੈ?" ਕਹਿੰਦਾ ਹੈ ਕਿ ਭੀਖ। ਫਿਰ ਪੁੱਛਿਆ, "ਤੇਰਾ ਰੱਬ ਕੌਣ ਹੈ?" ਕਹਿਣ ਲੱਗਾ, "ਭੀਖ।" "ਤੇਰਾ ਰਸੂਲ ਕੌਣ ਹੈ?" "ਭੀਖ।" ਇੰਨੇ ਵਿੱਚ ਉੱਥੇ ਕਾਜ਼ੀ ਦੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਇਕੱਠੇ ਹੋ ਗਏ, ਜਿਨ੍ਹਾਂ ਨੇ ਉਸ ਤਾਲਬ ਦੁਆਰਾ ਬੋਲੇ ਗਏ ਸ਼ਬਦਾਂ ਦਾ ਬੁਰਾ ਮਨਾਇਆ ਅਤੇ ਉਹ ਉਸ ਦੀ ਭੁੱਲ ਸੁਧਾਰਨ ਲਈ ਉਸ ਨੂੰ ਘਸੀਟਦੇ ਹੋਏ ਮਸਜਿਦ ਵਿੱਚ ਲੈ ਗਏ। ਉੱਥੇ ਉਲਮਾ ਨੇ ਮਿਲ ਕੇ ਉਹਨੂੰ ਕਾਫ਼ਰ ਕਹਿ ਕੇ ਉਸ ਨੂੰ ਕਤਲ ਦਾ ਫਤਵਾ ਦੇ ਦਿੱਤਾ। ਉਸ ਜ਼ਮਾਨੇ ਵਿੱਚ ਇਹ ਕਾਇਦਾ ਸੀ ਕਿ ਜਦ ਤੱਕ ਕਤਲ ਦੇ ਫਤਵੇ ਉੱਪਰ ਬਾਦਸ਼ਾਹ ਦਸਤਖ਼ਤ ਨਾ ਕਰੇ, ਤਦ ਤੱਕ ਮੁਫ਼ਤੀ ਕਤਲ ਨਹੀਂ ਸੀ ਕਰਵਾ ਸਕਦੇ। ਫਤਵਾ ਦੇ ਕੇ ਬਾਦਸ਼ਾਹ ਅੱਗੇ ਪੇਸ਼ ਕੀਤਾ। ਅਕਬਰ ਬਾਦਸ਼ਾਹ ਦਾ ਰਾਜ ਸੀ। ਅਕਬਰ ਨੇ ਦੇਖਿਆ ਕਿ ਇਹ ਤਾਂ ਕੋਈ ਮਸਤ ਹੈ, ਇਹਦਾ ਕਤਲ ਮੁਨਾਸਿਬ ਨਹੀਂ। ਪੁੱਛਿਆ, "ਤੇਰਾ ਰੱਬ ਕੌਣ ਹੈ?" ਕਹਿੰਦਾ ਹੈ, "ਭੀਖ।" ਫਿਰ ਪੁੱਛਿਆ, "ਤੇਰਾ ਰਸੂਲ ਕੌਣ ਹੈ?" ਕਹਿੰਦਾ ਹੈ, "ਭੀਖ।" ਉਹਨਾਂ ਦਿਨਾਂ ਵਿੱਚ ਬਾਰਿਸ਼ ਨਹੀਂ ਸੀ ਹੁੰਦੀ। ਬੜਾ ਕਾਲ ਪਿਆ ਹੋਇਆ ਸੀ। ਅਕਬਰ ਨੇ ਕਿਹਾ, "ਆਪਣੇ ਭੀਖ ਤੋਂ ਮੀਂਹ ਪਵਾ ਦੇ।" ਕਹਿਣ ਲੱਗਾ, "ਪੁੱਛ ਲਵਾਂਗਾ।" ਫਿਰ ਪੁੱਛਿਆ, "ਕਦ?" ਕਹਿੰਦਾ ਹੈ ਕਿ ਪਰਸੋਂ। ਬਾਦਸ਼ਾਹ ਨੇ ਹੁਕਮ ਦਿੱਤਾ, "ਇਹਨੂੰ ਛੱਡ ਦਿਓ।" ਉਲਮਾ ਕਹਿਣ ਲੱਗੇ, "ਇਹ ਨੱਸ ਜਾਏਗਾ।" ਅਕਬਰ ਨੇ ਕਿਹਾ, "ਪਰਵਾਹ ਨਹੀਂ, ਨੱਸ ਜਾਣ ਦਿਓ।" ਤਾਲਬ ਨੇ ਬਾਹਰ ਜੰਗਲ ਵਿੱਚ ਜਾ ਕੇ ਆਪਣੇ ਮੁਰਸ਼ਦ ਦਾ ਧਿਆਨ ਕੀਤਾ। ਮਾਲਕ ਦੀ ਮੌਜ, ਬਾਰਿਸ਼ ਹੋ ਗਈ। ਅਗਲੇ ਰੋਜ਼ ਖ਼ੁਦ ਬਾਦਸ਼ਾਹ ਦੀ ਕਚਹਿਰੀ ਵਿੱਚ ਹਾਜ਼ਰ ਹੋਇਆ। ਬਾਦਸ਼ਾਹ ਨੇ ਕਿਹਾ ਕਿ ਬਾਰਿਸ਼ ਹੋ ਗਈ? ਕਹਿੰਦਾ ਹੈ ਕਿ ਭੀਖ ਨੇ ਕਰਾ ਦਿੱਤੀ। ਅਕਬਰ ਨੇ ਕਿਹਾ ਕਿ ਕੁਝ ਮੰਗ। ਕਹਿਣ ਲੱਗਾ ਕਿ ਭੀਖ ਦੇ ਸਿਵਾ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਬਾਦਸ਼ਾਹ ਨੇ ਉਸ ਦਾ ਇਤਨਾ ਮੁਰਸ਼ਦ ਪ੍ਰੇਮ ਦੇਖ ਕੇ 21 ਪਿੰਡਾਂ ਦਾ ਪਟਾ ਉਹਦੇ ਮੁਰਸ਼ਦ ਦੇ ਨਾਂ ਕਰਵਾ ਦਿੱਤਾ ਅਤੇ ਆਪਣੇ ਨੌਕਰਾਂ ਦੇ ਹੱਥ ਪਟਾ ਸਾਈਂ ਭੀਖ ਕੋਲ ਭੇਜ ਦਿੱਤਾ। ਇਹ ਦੇਖ ਕੇ ਸਾਰੇ ਹੈਰਾਨ ਹੋ ਗਏ। ਜਦ ਉਹ ਤਾਲਬ ਨੇ ਬਾਦਸ਼ਾਹ ਨੂੰ ਪਟਾ ਵਾਪਸ ਕਰ ਦਿੱਤਾ ਅਤੇ ਕਿਹਾ, "ਹਜ਼ੂਰ, ਮੇਰੇ ਮੁਰਸ਼ਦ ਦੀਆਂ ਨਜ਼ਰਾਂ ਵਿੱਚ ਇਹਨਾਂ ਪਿੰਡਾਂ ਦਾ ਕੋਈ ਮਹੱਤਵ ਨਹੀਂ, ਕਿਉਂਕਿ ਇਹ ਸਾਰੀਆਂ ਸੰਸਾਰਕ ਵਸਤੂਆਂ ਹਨ। ਇਸ ਲਈ ਮੈਂ ਅਦਬ ਨਾਲ ਇਹਨਾਂ ਨੂੰ ਵਾਪਸ ਕਰਦਾ ਹਾਂ।"
ਅਕਬਰ ਬਾਦਸ਼ਾਹ ਮਹਾਤਮਾ ਦੀ ਇਸ ਪ੍ਰਵਿਰਤੀ ਤੋਂ ਚੰਗੀ ਤਰ੍ਹਾਂ ਵਾਕਫ਼ ਸਨ। ਫਿਰ ਵੀ ਉਹਨਾਂ ਨੇ ਆਪਣੇ ਕੁਝ ਆਦਮੀਆਂ ਦੇ ਹੱਥ ਉਹ ਪਟਾ ਭੀਖ ਨੂੰ ਭੇਜ ਦਿੱਤਾ। ਫਿਰ ਜਦ ਕਦੀ ਤਾਲਬ ਮੁੜ ਕੇ ਆਪਣੇ ਮੁਰਸ਼ਿਦ ਕੋਲ ਪਹੁੰਚਿਆ ਤਾਂ ਮੁਰਸ਼ਿਦ ਨੇ ਪੁੱਛਿਆ, "ਦੱਸ, ਤੂੰ ਕੀ ਮੰਗਿਆ? ਮੀਂਹ? ਉਸ ਵਕਤ ਜੇ ਕਹਿ ਦਿੰਦਾ ਕਿ ਮੈਨੂੰ ਵਲੀ ਬਣਾ ਦੇ, ਕੁਤਬ ਬਣਾ ਦੇ, ਔਲੀਆ ਬਣਾ ਦੇ ਜਾਂ ਕੁਝ ਹੋਰ ਕਹਿੰਦਾ ਤਾਂ ਮੈਂ ਤੈਨੂੰ ਬਣਾ ਦਿੰਦਾ। ਜਿਸ ਵਕਤ ਤੂੰ ਮੇਰਾ ਧਿਆਨ ਕੀਤਾ, ਮੇਰਾ ਧਿਆਨ ਆਪਣੇ ਮੁਰਸ਼ਿਦ ਵਿੱਚ ਸੀ ਅਤੇ ਮੁਰਸ਼ਿਦ ਦਾ ਦਰਗਾਹ ਵਿੱਚ।" ਤਾਲਬ ਨੇ ਕਿਹਾ, "ਹਜ਼ਰਤ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਤਾਂ ਇੱਕ ਤੇਰੀ ਲੋੜ ਹੈ।"